ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਸਰਮੇਲ ਦੀ ਜ਼ਿੰਦਗੀ ਦੇ ਭਾਗ ਬੱਤੀਵੇਂ ਬਾਰੇ। ਸੋ ਭਾਗ ਇਕੱਤੀ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਗੁਰਜੀਤ ਹੁੰਦਾ ਹੈ ਉਹਨੂੰ ਕੋਰਟ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਕੋਰਟ ਉਹਨੂੰ ਬਰੀ ਵੀ ਕਰ ਦਿੰਦੀ ਹੈ, ਪਰ ਜਿਹੜਾ ਥਾਣੇਦਾਰ ਹੁੰਦਾ ਹੈ ਉਹ ਕੋਰਟ ਤੋਂ ਬਾਹਰ ਆਉਂਦੇ ਹੀ ਦੁਬਾਰਾ ਚੱਕ ਲਿਆ ਜਾਂਦਾ ਹੈ ਗੁਰਜੀਤ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਪਾਰਟੀ ਵਿੱਚੋਂ ਕੱਢੇ ਜਾਣ ਪਿੱਛੋਂ ਧੀਰੂ ਰਾਮ ਨੇ ਆਪਣਾ ਨਵਾਂ ਗਰੁੱਪ ਖੜਾ ਕਰ ਲਿਆ ਸੀਗਾ। ਹੁਣ ਲੋੜ ਗੋਚਰੀ ਸੂਝ, ਚੁਸਤੀ ਅਤੇ ਹਥਿਆਰ ਉਸ ਕੋਲ ਸਨ। ਆਪਣੀ ਜਾਤੀ ਰਸੂਖ ਅਤੇ ਹੋਰ ਵਸੀਲਿਆਂ ਨਾਲ ਉਸ ਕਈ ਅੱਲ੍ਹੜ ਮੁੰਡਿਆਂ ਨੂੰ ਘਰਾਂ ਚੋਂ ਉਠਾ ਲਿਆ ਸੀਗਾ। ਉਸ ਦਾ ਉਪਦੇਸ਼ ਉੱਠਦੀ ਜਵਾਨੀ ਨੂੰ ਵਿਸ਼ ਵਾਂਗ ਚੜ੍ਹਦਾ ਸੀ। ਤੁਸੀਂ ਵੇਖੋਗੇ ਵੀ ਜਦੋਂ ਮੋਟੇ-ਮੋਟੇ ਸੱਪਾਂ ਨੂੰ ਕੁੱਟਿਆ, ਉਹਨਾਂ ਪਿੰਡਾਂ ਨੂੰ ਖਾਲੀ ਕਰਕੇ ਸ਼ਹਿਰਾਂ ਨੂੰ ਵਖਤ ਜਾ ਪਾਉਣਾ। ਪਿੰਡਾਂ ਵਿੱਚੋਂ ਤੁਹਾਡਾ ਰਾਜ ਸ਼ੁਰੂ ਹੋਵੇਗਾ। ਹੁਣ ਪੁਲਿਸ ਤਾਂ ਸ਼ਹਿਰਾਂ ਨੂੰ ਮਸਾਂ ਸਾਂਭ ਸਕੇਗੀ। ਤੁਸੀਂ ਵੇਖੋਗੇ ਕਾਮਰੇਡ ਵੀ ਤੁਹਾਡੀ ਲਾਲ ਫੌਜ ਦਾ ਲਾਂਗ ਮਾਰਚ ਕਿੰਨੀ ਸ਼ਾਨ ਨਾਲ ਅੱਗੇ ਵਧਦਾ ਹੈ। ਗੁਰੂ ਗੋਬਿੰਦ ਸਿੰਘ ਦੇ ਅਣਖੀਓ, ਜਰਾ ਮੁੱਛਾਂ ਨੂੰ ਤਾਅ ਦਿਓ। ਲਾਲ ਕਿਲ੍ਹਾ ਤਾਂ ਕਦੋਂ ਦਾ ਲਾਲ ਝੰਡੇ ਨੂੰ ਹੋਕਰਾ ਮਾਰ ਰਿਹਾ। ਇਹੋ ਮੁੱਛ ਫੁੱਟ ਪਨੀਰੀ ਨੂੰ ਇਨਕਲਾਬ ਵੱਟ ਤੇ ਖਲੋਤਾ ਤੇ ਜਵਾਰ ਦੇ ਦੁੰਮ ਵਾਂਗ ਝੂਲਦਾ ਦਿਸਦਾ। ਪਿਸਤੌਲ ਦੇ ਹੱਥ ਆ ਜਾਣ ਨਾਲ ਜਜ਼ਬਾਤੀ ਜਵਾਨਾਂ ਦੇ ਪੈਰ ਹੀ ਚੁੱਕੇ ਜਾਂਦੇ ਸਨ। ਧੀਰੋ ਨੇ ਛੋਟੇ-ਮੋਟੇ ਇੱਕ ਦੋ ਐਕਸ਼ਨ ਕਰਵਾ ਕੇ ਉਹਨਾਂ ਨੂੰ ਵੀ ਵਾਰੰਟਡ ਬਣਾ ਲਿਆ ਸੀਗਾ। ਵਾਰੰਟਡ ਹੋਇਆ ਕੱਚਾ ਮੁੰਡਾ ਘਰ ਨੂੰ ਮੁੜਨ ਜੋਗਾ ਨਾ ਰਹਿੰਦਾ। ਪਾਰਟੀ ਛੱਡਣ ਵਾਲੇ ਨੂੰ ਗੀਧੀ ਗੱਦਾਰ ਸਮਝਿਆ ਜਾਂਦਾ। ਦੁਬਿਧਾ ਦੀ ਜ਼ਿੰਦਗੀ ਅਨਾੜੀਆਂ ਲਈ ਅੰਡਰਗਰਾਊਂਡ ਦੀਆਂ ਪਹਿਲੀਆਂ ਮੁਸ਼ਕਲਾਂ ਵਿੱਚੋਂ ਹੀ ਸ਼ੁਰੂ ਹੋ ਜਾਂਦੀ ਸੀ। ਇਨਕਲਾਬ ਜਿਹੜਾ ਵੱਟ ਤੇ ਖਲੋਤਾ ਦਿਸਦਾ ਸੀਗਾ, ਸ਼ੈਤਾਨ ਦੀ ਆਂਤ ਵਾਂਗ ਲੰਬਾ ਹੀ ਲੰਬਾ ਹੁੰਦਾ ਜਾ ਰਿਹਾ ਸੀ। ਮੁੱਢਲੀ ਜਿੱਤ ਨੌਜਵਾਨਾਂ ਨੂੰ ਦਲੇਰੀ ਤੇ ਹੌਸਲਾ ਦਿੰਦੀ। ਬੁਥਾੜ ਭੰਨਵੀਆਂ ਹਾਰਾਂ ਸਿਰੜੀ ਤੇ ਸੰਜੀਦਾ ਮਨੁੱਖ ਹੀ ਝੱਲਦੇ ਸਨ। ਦਿਲ ਢਾਹ ਲੈਣ ਦੇ ਬਾਵਜੂਦ ਉਹ ਧੀਰੋ ਨਾਲ ਮਜਬੂਰੀ ਦੇ ਮੂੰਹ ਨੂੰ ਤੁਰੇ ਜਾ ਰਹੇ ਸਨ। ਪਰ ਚੜ੍ਹਾਈ ਵਾਲਾ ਜੋਸ਼ ਲੱਕ ਤੋੜ ਚੁੱਕਾ ਸੀ। ਜਦ ਕਿਸੇ ਮੁੰਡੇ ਦੀ ਮਾਂ ਰੋ ਕੇ ਆਖਦੀ, ਵੇ ਪੁੱਤਾ ਹਾੜੇ ਵੇ ਰੱਬ ਦੇ ਵਾਸਤੇ ਤੂੰ ਨਕਸਲੀਆਂ ਦਾ ਰਾਹ ਛੱਡ ਦੇ, ਪੇਸ਼ ਹੋ ਜਾ, ਸਰਪੰਚ ਆਖਦਾ ਵੀ ਤੱਤੀ ਵਾਹ ਨਹੀਂ ਲੱਗਣ ਦਿੰਦਾ, ਤਾਂ ਅੱਗੋਂ ਮੁੰਡੇ ਦਾ ਇੱਕੋ ਉੱਤਰ ਹੁੰਦਾ ਵੀ ਮਾਂ ਸ਼ੇਰਾਂ ਤੋਂ ਬਚ ਗਏ ਤਾਂ ਬਘਿਆੜਾਂ ਨੇ ਨਹੀਂ ਛੱਡਣੇ। ਤੂੰ ਮੇਰੀ ਝਾਕ ਮੁਕਾ ਦੇ, ਜੇ ਮੈਂ ਛੱਡਣਾ ਵੀ ਚਾਹਾਂ ਤਾਂ ਇਸ ਕੰਬਲ ਨੇ ਹੁਣ ਮੈਨੂੰ ਨਹੀਂ ਛੱਡਣਾ। ਇਸ ਲਹਿਰ ਵਿੱਚ ਆਏ ਕੱਚੇ ਤੇ ਅਨਾੜੀ ਮੁੰਡਿਆਂ ਦਾ ਹਾਲ ਪਛਤਾਵੇ ਵਾਲਾ ਸੀਗਾ। ਧੀਰੋ ਦੀਆਂ ਚੁਸਤੀਆਂ ਤੇ ਫੁਰਤੀਆਂ ਨੇ ਉਹਨਾਂ ਨੂੰ ਘਰਾਂ ਤੋਂ ਤਾਂ ਉਖੇੜ ਲਿਆ ਸੀਗਾ, ਪਰ ਅਗਾਂਹ ਕਿਨਾਰੇ ਕਿਹੜੇ ਲਾਵੇ ਉਹ। ਪਾਰਟੀ ਮੰਜ਼ਿਲ ਵੱਲੋਂ ਉਹ ਆਪ ਭਟਕ ਚੁੱਕਾ ਸੀ। ਉਹਦੇ ਢਾਣੇ ਵਿੱਚ ਇਸ ਤਰ੍ਹਾਂ ਦਾ ਹੀ ਇੱਕ ਬਲਵਿੰਦਰ ਨਾਂ ਦਾ ਸ਼ਾਇਰ ਮੁੰਡਾ ਆ ਰਲਿਆ। ਧੀਰੋ ਨੇ ਯੂਨੀਵਰਸਿਟੀ ਚੱਕਰ ਬੰਨ੍ਹੀ ਰੱਖਿਆ ਸੀ। ਉਸ ਦੀ ਪਹਿਲੀ ਇਨਕਲਾਬੀ ਪੌਲ ਨਾਲ ਉਹ ਬੁਰੀ ਤਰ੍ਹਾਂ ਸਰੂਰਿਆ ਗਿਆ। ਧੀਰੋ ਕੜਾਹ ਕਰਨ ਲੱਗਾ ਚਾਸ ਦਾ ਭੁੱਖਾ ਨਾ ਰਹਿਣ ਦਿੰਦਾ। ਸਭ ਲਈ ਬਰਾਬਰ ਦਾ ਸਾਂਝਾ ਰਾਜ, ਕੋਈ ਭੁੱਖ ਨਾ ਦੁਖੀ ਨਾ, ਤੁਸੀਂ ਵੇਖੋਗੇ ਵੀ ਪੂਰਾ ਸਤਯੁਗ ਵਰਤੇਗਾ। ਸਾਰੀਆਂ ਜੁਦਾਈਆਂ ਖਤਮ, ਜ਼ਿੰਦਗੀ ਸਭ ਲਈ ਪਿਆਰ ਹੀ ਪਿਆਰ। ਬਲਵਿੰਦਰ ਨੂੰ ਚੋਪੜੀਆਂ ਭਵਿੱਖਬਾਣੀਆਂ ਨੇ ਧੀਰੋ ਦਾ ਆਸ਼ਕ ਬਣਾ ਦਿੱਤਾ। ਜ਼ਿੰਦਗੀ ਉਹਦੇ ਅੱਗੇ ਜੱਦੋ-ਜਹਿਦ ਦਾ ਆਖਰੀ ਸਬਕ ਹੋ ਕੇ ਰਹਿ ਗਈ। ਉਸ ਬੀਏ ਦਾ ਆਖਰੀ ਸਾਲ ਵਿੱਚੇ ਛੱਡ ਦਿੱਤਾ। ਉਸ ਨੂੰ ਸਮਝਾਇਆ ਗਿਆ ਸੀ ਵੀ ਇਸ ਬੁਰਜੂਆ ਤਾਲੀਮ ਦਾ ਕੀ ਲਾਭ ਹੈ, ਜਿਸ ਨੇ ਕਿ ਸਰਮਾਏਦਾਰੀ ਦੀਆਂ ਜੜ੍ਹਾਂ ਮਜ਼ਬੂਤ ਕਰਨੀਆਂ ਨੇ। ਬਹੁਤੀਆਂ ਸਿਧਾਂਤਕ ਗੱਲਾਂ ਦੀ ਬਿੱਲੂ ਨੂੰ ਸਮਝ ਨਾ ਆਈ, ਪਰ ਸਰਬੱਤ ਦੇ ਭਲੇ ਵਾਲੀ ਗੱਲ ਉਹਦੀ ਆਤਮਾ ਨੂੰ ਕਾਟ ਕਰ ਗਈ।
ਧੀਰੋ ਨੇ ਉਸ ਦੀ ਕਵਿਤਾ ਦੀ ਪ੍ਰਸ਼ੰਸਾ ਕਰਦਿਆਂ ਆਖਿਆ ਵੀ ਬਿੱਲੂ, ਤੇਰੀ ਕਵਿਤਾ ਤਾਂ ਤਰਥੱਲੀ ਮਚਾਉਣ ਵਾਲੀ ਹੈ। ਧੀਰੋ ਨੇ ਸਾਈਕਲ ਦੀ ਟੱਲੀ ਸੁਣ ਕੇ ਬਘਿਆੜ ਵਾਂਗ ਕੰਨ ਚੱਕ ਲਏ। ਉਸ ਬਲਵਿੰਦਰ ਨੂੰ ਰੋਕ ਕੇ ਇੱਕ ਪਹਾੜੀ ਕਿੱਕਰ ਦੀ ਆੜ ਵਿੱਚ ਕਰ ਦਿੱਤਾ। ਜਦੋਂ ਸਾਈਕਲ ਵਾਲਾ ਨੇੜੇ ਆ ਗਿਆ ਤਾਂ ਉਸਨੇ ਰਾਹ ਰੋਕ ਲਿਆ। ਆਉਣ ਵਾਲੇ ਨੇ ਚਾਨਣੀ ਵਿੱਚ ਅਚਾਨਕ ਬੰਦਾ ਅੱਗੇ ਵੇਖ ਕੇ ਸਾਈਕਲ ਨੂੰ ਬ੍ਰੇਕਾਂ ਮਾਰ ਦਿੱਤੀਆਂ। ਕੌਣ ਹੈ ਤੂੰ? ਧੀਰੋ ਦੀ ਆਵਾਜ਼ ਇੱਕਦਮ ਵਹਿਸ਼ੀ ਹੋ ਗਈ। ਅਜਿਹੇ ਮੌਕੇ ਉਹਦੀ ਗੱਲ ਦਾ ਮੱਸਾ ਆਕੜ ਜਾਂਦਾ ਸੀਗਾ। ਸਾਈਕਲ ਵਾਲਾ ਅਸਲੋਂ ਘਬਰਾ ਗਿਆ। ਬਾਈ ਜੀ, ਮੈਂ ਰਾਹੀ। ਠਾਹ ਦੀ ਇੱਕ ਭਿਆਨਕ ਆਵਾਜ਼ ਨੇ ਰਾਹੀ ਦੀ ਗੱਲ ਥਾਂਏ ਮੁਕਾ ਦਿੱਤੀ। ਨੇੜ ਤੋੜ ਆਰਾਮ ਨਾਲ ਸੁੱਤੇ ਜਾਨਵਰ ਆਪਣੇ ਆਲਣਿਆਂ ਵਿੱਚੋਂ ਹਾਲ ਦੁਹਾਈ ਪਾ ਦਿੱਤੀ। ਹਾਏ ਓਏ! ਦਰਦਨਾਕ ਚੀਕ ਮਾਰਦਾ ਰਾਹੀ ਸਾਈਕਲ ਸਮੇਤ ਥਾਂਏ ਡਿੱਗ ਪਿਆ। ਬੌੜੀ ਓਏ ਮਰ ਗਿਆ। ਉਹਦੀ ਧਾਹ ਨਿਕਲ ਗਈ ਵੀ ਭਰਾਵੋ, ਮੈਂ ਤੁਹਾਡਾ ਕੀ ਵਿਗਾੜਿਆ ਸੀ? ਮੱਚ ਗਿਆ ਰੱਬਾ। ਗੋਲੀ ਨੇ ਉਹਦੀ ਹਿੱਕ ਅੰਦਰ ਅੰਗਿਆਲੇ ਵਾਰ ਦਿੱਤੇ ਸਨ। ਹਾਏ ਓਏ, ਮੈਂ ਤਾਂ ਪਹਿਲੀ ਵਕਤ ਦਾ ਮਾਰਿਆ ਸੀਗਾ। ਰਾਹੀ ਦੀਆਂ ਭੁੱਬਾਂ ਸੁਣ ਕੇ ਸਾਰ ਬਲਵਿੰਦਰ ਭੱਜ ਕੇ ਕੋਲ ਆ ਗਿਆ। ਉਸ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਵੀ ਗੋਲੀ ਧੀਰੋ ਨੇ ਮਾਰੀ ਹੈ, ਸ਼ਾਇਦ ਮੁਖਬਰ ਹੋਵੇ ਇਹ। ਪਰ ਮਨੁੱਖੀ ਹੂਕ ਉਸ ਦਾ ਦਿਲ ਚੀਰ ਗਈ। ਕਾਂਬੇ ਨੇ ਉਸ ਦੇ ਅੰਦਰ ਬਾਹਰ ਭਾਜੜ ਪਾਈ ਹੋਈ ਸੀ। ਗੋਲੀ ਲੱਗਾ ਮਨੁੱਖ ਮੁੜ ਚੀਕ ਪਿਆ। ਓ ਜ਼ਾਲਮੋ, ਮੇਰੀ ਤਾਂ ਭੈਣ ਮਰ ਰਹੀ ਸੀ। ਰਾਹੀ ਨੇ ਦੇਖਿਆ ਵੀ ਡਾਕੂ ਇੱਕ ਨਹੀਂ ਦੋ ਨੇ। ਤੀਹ ਬੱਤੀ ਸਾਲ ਦਾ ਉਹ ਜਵਾਨ ਜਹਾਨ ਲੱਗਦਾ ਸੀ। ਉਸ ਦੀ ਇੱਕ ਲੱਤ ਸਾਈਕਲ ਦੇ ਹੇਠਾਂ ਆਈ ਹੋਈ ਸੀ ਅਤੇ ਛਾਤੀ ਵਿੱਚੋਂ ਖੂਨ ਦਾ ਪਰਨਾਲਾ ਵਹਿ ਤੁਰਿਆ ਸੀ। ਓਏ ਭਰਾਵੋ, ਮੈਂ ਤੁਹਾਡਾ ਕੀ ਗਵਾਇਆ ਸੀ ਓਏ? ਹਜ਼ਾਰਾਂ ਪੀੜਾਂ ਵਿੱਚ ਬੇਹਾਲ ਉਹ ਸਾਈਕਲ ਹੇਠਾਂ ਤੜਪੀ ਜਾ ਰਿਹਾ ਸੀ। ਮੁੜ ਉਸ ਦੋ ਚਾਰ ਔਖੇ ਸਾਹ ਲਏ ਤੇ ਹਮੇਸ਼ਾ ਲਈ ਸ਼ਾਂਤ ਹੋ ਗਿਆ ਉਹ। ਬਾਂਹ ਉੱਤੇ ਉਸ ਦਾ ਪੱਗ ਲੱਥਾ ਸਿਰ ਲੁਟਕ ਗਿਆ ਸੀਗਾ। ਉਹਦਾ ਚਮਕਦਾ ਲਹੂ ਬਿੱਲੂ ਦੇ ਪੈਰਾਂ ਵੱਲ ਵਧ ਆਇਆ। ਮੁੰਡੇ ਨੇ ਦੰਦਲ ਤੋੜਦਿਆਂ ਬੜੀ ਔਖ ਨਾਲ ਧੀਰੋ ਤੋਂ ਪੁੱਛਿਆ ਵੀ ਇਹ ਕੌਣ ਸੀ? ਭਾਵੇਂ ਮਨੁੱਖੀ ਕਤਲ ਨੇ ਉਸ ਨੂੰ ਹੱਥਾਂ ਪੈਰਾਂ ਤੱਕ ਸੁੰਨ ਚਾੜ੍ਹ ਰੱਖੀ ਸੀ, ਪਰ ਹਾਲੇ ਵੀ ਉਸ ਨੂੰ ਮਾਰਨ ਵਾਲੇ ਬਾਰੇ ਪਾਰਟੀ ਦੁਸ਼ਮਣ ਹੋਣ ਦੀ ਸ਼ੱਕ ਸੀ। ਐਵੇਂ ਕਿਸੇ ਨੂੰ ਮਾਰਨਾ ਉਹ ਸੋਚ ਹੀ ਨਹੀਂ ਸੀ ਸਕਦਾ। ਉਹ ਕੋਈ ਵੀ ਹੋਵੇ ਇਹ, ਧੀਰੋ ਰਾਮ ਨੇ ਬੜੀ ਬੇਪਰਵਾਹੀ ਨਾਲ ਉੱਤਰ ਮੋੜਿਆ। ਕੋਈ ਵੀ ਹੋਵੇ? ਕਵੀ ਮੁੰਡੇ ਨੂੰ ਚੱਕਰ ਆ ਗਿਆ। ਇਹ ਤੂੰ ਕੀ ਕਹਿ ਗਿਆ? ਉਸ ਨੇ ਲਹੂ ਤੋਂ ਪੈਰ ਪਿਛਾਂਹ ਹਟਾਉਂਦਿਆਂ ਡਡਿਆ ਕੇ ਪੁੱਛਿਆ ਵੀ ਜ਼ਾਲਮਾ, ਤੂੰ ਵਿਚਾਰੇ ਨੂੰ ਗੋਲੀ ਮਾਰ ਦਿੱਤੀ, ਆਖਰ ਕਿਉਂ ਮਾਰ ਦਿੱਤੀ? ਉਸ ਤੇਰਾ ਕੀ ਵਿਗਾੜਿਆ ਸੀਗਾ? ਉਸ ਦੇ ਹੰਝੂ ਧਾਰਾਂ ਵਹਿ ਨਿਕਲੇ। ਉਹਦੀ ਖੂਬਸੂਰਤ ਚਾਨਣੀ ਹਮੇਸ਼ਾ ਲਈ ਵਿਧਵਾ ਹੋ ਗਈ। ਕਮਲਿਆ, ਆਪਣੇ ਕੋਲ ਪੈਸੇ ਨਹੀਂ ਸਨ, ਧੀਰੋ ਨੇ ਸਧਾਰਨ ਆਦਮੀ ਵਾਂਗ ਆਖਿਆ। ਉਹਦੇ ਭਾਣੇ ਕੁਝ ਵੀ ਨਹੀਂ ਸੀ ਹੋਇਆ। ਪੱਥਰ ਵਰਗੇ ਜਵਾਬ ਨਾਲ ਬਿੱਲੂ ਦੀ ਸਾਰੀ ਕੋਮਲਤਾ ਸਾੜ-ਸਾੜ ਵੱਟ ਖਾ ਗਈ। ਪੈਸਿਆਂ ਦੇ ਖਾਤਰ ਤੂੰ ਇੱਕ ਰਾਹੀ ਨੂੰ ਮਾਰ ਦਿੱਤਾ? ਉਹ ਹੈਰਾਨੀ ਦੇ ਚੱਕਰਾਂ ਵਿੱਚ ਹਾਲੇ ਤੱਕ ਕੰਬੀ ਜਾ ਰਿਹਾ ਸੀ। ਤੂੰ ਤਾਂ ਇਨਕਲਾਬੀ ਨਹੀਂ ਹੈਗਾ। ਉਹ ਕਿੰਨਾ ਹੀ ਚਿਰ ਬੌਂਦਲਿਆ ਸਿਰ ਫੇਰੀ ਗਿਆ। ਧੀਰੋ ਨੇ ਚੁੱਪਚਾਪ ਸਾਈਕਲ ਰਾਹੀ ਦੀ ਲਾਸ਼ ਹੇਠੋਂ ਖਿੱਚ ਕੇ ਪਾਸੇ ਖੜ੍ਹਾ ਕਰ ਦਿੱਤਾ। ਡਰ ਜਾਂ ਘਬਰਾਹਟ ਉਹਦੇ ਨੇੜੇ ਨਹੀਂ ਢੁਕੇ ਸਨ। ਕਾਮਰੇਡ, ਤੂੰ ਆਦਮੀ ਹੈ ਕਿ ਜਾਨਵਰ? ਮੁੰਡੇ ਦੀ ਜ਼ਿੰਦਗੀ ਵਿੱਚ ਕਤਲ ਦਾ ਹਾਦਸਾ ਕਦੇ ਨਹੀਂ ਆਇਆ ਸੀਗਾ। ਉਸ ਕਤਲ ਹੋਈ ਲਾਸ਼ ਵੀ ਕਦੇ ਨਹੀਂ ਵੇਖੀ ਸੀ। ਉਸ ਨੂੰ ਲੱਗਾ ਵੀ ਆਰਾਮ ਨਾਲ ਪਾਸੇ ਪਰਨੇ ਪਿਆ ਰਾਹੀ ਉਸ ਦੀਆਂ ਕਰਤੂਤਾਂ ਨੋਟ ਕਰੀ ਜਾ ਰਿਹਾ ਹੈ। ਉਸ ਦੀ ਧੜਕਣ ਪਲ-ਪਲ ਪਿੱਛੋਂ ਖਲੋ ਕੇ ਪੁਕਾਰਦੀ ਵੀ ਬਿੱਲੂ, ਇਹ ਕਤਲ ਤੂੰ ਵੀ ਕੀਤਾ।
ਤੂੰ ਇਸ ਕਤਲ ਤੋਂ ਬਚ ਨਹੀਂ ਸਕੇਂਗਾ। ਜੇ ਤੂੰ ਸੱਚੀ ਪੁੱਛੇ ਤਾਂ ਇਹ ਕਾਰਾ ਮੈਂ ਤੇਰਾ ਦਿਲ ਦਲੇਰ ਕਰਨ ਵਾਸਤੇ ਹੀ ਕੀਤਾ। ਘਬਰਾ ਨਾ ਸਾਥੀਆ, ਤੂੰ ਵੀ ਛੇਤੀ ਇਹ ਸਭ ਕੁਝ ਕਰਨ ਲੱਗ ਪਵੇਂਗਾ। ਨਹੀਂ, ਕਦੇ ਨਹੀਂ। ਬਿੱਲੂ ਦਾ ਮਲੂਕ ਮਨ ਸੱਤੇ ਸਿੱਧ ਕਹਿ ਗਿਆ। ਕਵੀ ਪਾਟ ਰਹੇ ਸਿਰ ਨੂੰ ਹੱਥਾਂ ਵਿੱਚ ਫੜੀ ਆਪੇ ਤੋਂ ਪੁੱਛ ਰਿਹਾ ਸੀ ਵੀ ਮਨੁੱਖ ਇੰਨਾ ਨਿਰਦਈ ਤੇ ਨੀਚ ਵੀ ਹੋ ਸਕਦਾ ਹੈ? ਧੀਰੋ ਨੇ ਰਾਹੀ ਦੀ ਉੱਭਰੀ ਜੇਬ ਵਿੱਚੋਂ ਬਟੂਆ ਖਿੱਚ ਲਿਆ, ਖੁੱਲ੍ਹ ਕੇ ਵੇਖਿਆ ਵੀ ਉਸ ਵਿੱਚ ਕੇਵਲ ਪੈਂਤੀ ਰੁਪਈਏ ਸਨ। ਦੂਜੀ ਵਾਰ ਜੇਬ ਨੂੰ ਹੱਥ ਮਾਰਿਆ ਤਾਂ ਟੀਕਿਆਂ ਵਾਲੀ ਇੱਕ ਡੱਬੀ ਬਾਹਰ ਆ ਗਈ। ਸ਼ਾਇਦ ਉਹ ਦੂਰੋਂ ਨੇੜਿਓਂ ਕਿਸੇ ਕੈਮਿਸਟ ਦੀ ਦੁਕਾਨ ਤੋਂ ਆਪਣੀ ਬਿਮਾਰ ਭੈਣ ਲਈ ਟੀਕੇ ਲੈ ਕੇ ਜਾ ਰਿਹਾ ਸੀ। ਟੀਕੇ ਵੇਖ ਕੇ ਬਲਵਿੰਦਰ ਦੇ ਦਿਲ ਨੇ ਬੁਰੀ ਤਰ੍ਹਾਂ ਨਿੱਘਰਨਾ ਸ਼ੁਰੂ ਕਰ ਦਿੱਤਾ। ਅਸੀਂ ਤਾਂ ਡਕੈਤਾਂ ਨਾਲੋਂ ਵੀ ਨਿਰਦਈ ਹਾਂ, ਇਹ ਇਨਕਲਾਬ ਦਾ ਰਾਹ ਕਿਵੇਂ ਹੋਇਆ? ਇਨਕਲਾਬ ਤਾਂ ਬਿਮਾਰਾਂ ਤੇ ਮਜ਼ਲੂਮਾਂ ਲਈ ਚਾਹੀਦਾ ਹੈ, ਜਿਨ੍ਹਾਂ ਨੂੰ ਵੇਲੇ ਸਿਰ ਡਾਕਟਰ ਨਹੀਂ ਮਿਲਦਾ ਤੇ ਦਵਾਈਆਂ ਲਈ ਰਾਤ ਨੂੰ ਮਾਰੇ ਮਾਰੇ ਫਿਰਨਾ ਪੈਂਦਾ ਹੈ। ਧੀਰੋ ਨੇ ਸਾਈਕਲ ਦੀ ਫੋਕ ਤਾੜਦਿਆਂ ਜਵੇ ਨਾਲ ਆਖਿਆ ਵੀ ਆ ਬੈਠ ਮੇਰੇ ਪਿੱਛੇ। ਬਲਵਿੰਦਰ ਕਤਲ ਹੋਏ ਰਾਹੀ ਦੇ ਸਾਈਕਲ ਉੱਤੇ ਉੱਕਾ ਹੀ ਨਹੀਂ ਬੈਠਣਾ ਚਾਹੁੰਦਾ ਸੀ। ਕਾਂਬਾ ਉਸ ਨੂੰ ਇੱਕ ਭੂਤ ਵਾਂਗ ਚੰਬੜਿਆ ਹੋਇਆ ਸੀ। ਭੁਆਟਣੀਆਂ ਲੈਂਦੇ ਦਿਲ ਨੇ ਡਰ ਨਾਲ ਇੱਕ ਝੂਟਾ ਖਾਧਾ ਵੀ ਜੇ ਧੀਰੋ ਨੇ ਨਾ ਕਰਨ ਉੱਤੇ ਮੈਨੂੰ ਵੀ ਗੋਲੀ ਮਾਰ ਦਿੱਤੀ। ਅੰਦਰਲੀ ਠਾਹ ਨੇ ਉਹਦੀ ਸੁੰਨ ਵਿੱਚ ਕੁਰਲਾਟ ਪਾਇਆ ਹੋਇਆ ਸੀ। ਉਹ ਕਿਸੇ ਤਰ੍ਹਾਂ ਦੀ ਨਾ ਨੁੱਕਰ ਕਰੇ ਬਿਨਾਂ ਚੁੱਪਚਾਪ ਸਾਈਕਲ ਪਿੱਛੇ ਬਹਿ ਗਿਆ। ਧੀਰੋ ਨੇ ਸਾਥੀ ਦੇ ਦਿਲ ਦਾ ਜਵਾਰ ਭਾਟਾ ਸ਼ਾਂਤ ਕਰਨ ਲਈ ਗੱਲ ਤੋਰਨ ਲਈ ਪਹਿਲ ਕੀਤੀ। ਉਹ ਐਵੇਂ ਮਨ ਨਾ ਖਰਾਬ ਕਰ, ਤੂੰ ਇਨਕਲਾਬ ਦੇ ਰਾਹਾਂ ਤੋਂ ਅਣਜਾਣ ਹੈ ਹਲੇ। ਦਸ ਵੀਹ ਜਾਂ ਹਜ਼ਾਰ ਖੰਡ ਬੇਗੁਨਾਹ ਜਾਨਾਂ ਦੇ ਕੇ ਵੀ ਇਨਕਲਾਬ ਦਾ ਸੌਦਾ ਸਸਤਾ ਹੈ। ਉਂਝ ਸਰਮਾਏਦਾਰੀ ਨਿੱਤ ਦਾ ਕਿੰਨਾ ਆਦਮ ਖਾ ਜਾਂਦੀ ਹੈ, ਕੋਈ ਗਿਣਤੀ ਨਹੀਂ ਹੈਗੀ। ਐਕਸ਼ਨ ਵਿੱਚ ਦੇਰੀ ਤੇ ਝਿਜਕ ਮੂਰਖਤਾ ਹੁੰਦੀ ਹੈ। ਇਨਕਲਾਬ ਦੀ ਪਹਿਲੀ ਪੈਂਤੀ ਯਾਦ ਰੱਖੀਂ ਵੀ ਰਾਜਨੀਤੀ ਵਿੱਚ ਕੁਝ ਵੀ ਪੁੰਨ ਪਾਪ ਨਹੀਂ ਹੁੰਦਾ। ਬਲਵਿੰਦਰ ਧੀਰੋ ਦੀਆਂ ਗੱਲਾਂ ਸੁਣਦਾ ਵੀ ਉਸ ਬੇਗੁਨਾਹ ਮਨੁੱਖ ਕੋਲ ਹੱਥ ਜੋੜੀ ਖਲੋਤਾ ਸੀ ਵੀ ਦੋਸਤਾ ਮੈਨੂੰ ਮਾਫ ਕਰੀਂ। ਧੀਰੋ ਕਹਿ ਰਿਹਾ ਸੀ ਵੀ ਰਹਿਮਦਿਲੀ ਇਨਕਲਾਬ ਦੀ ਦੁਸ਼ਮਣ ਹੈ, ਸਾਨੂੰ ਬੇਕਿਰਕ ਹੋ ਕੇ ਆਪਣੇ ਨਿਸ਼ਾਨੇ ਉੱਤੇ ਤੀਰ ਵਾਂਗ ਵੱਜਣਾ ਚਾਹੀਦਾ ਹੈ। ਸਾਡੀ ਥੋੜ੍ਹੀ ਜਿੰਨੀ ਢਿੱਲ ਇਨਕਲਾਬ ਨੂੰ ਦਹਾਕੇ ਨਹੀਂ ਪੂਰੀ ਸਦੀ ਪਿੱਛੇ ਲੈ ਕੇ ਜਾ ਸਕਦੀ ਹੈ। ਮੌਤ ਦੇ ਭੈ ਕਾਰਨ ਬਲਵਿੰਦਰ ਮੋੜ ਦੇਣ ਜੋਗਾ ਨਹੀਂ ਰਿਹਾ ਸੀ। ਉਹ ਆਪੇ ਵਿੱਚ ਪਛਤਾ ਰਿਹਾ ਸੀ ਵੀ ਮੈਨੂੰ ਤੇਰਾ ਇਨਕਲਾਬ ਨਹੀਂ ਚਾਹੀਦਾ, ਮੈਂ ਬੇਰਹਿਮ ਨਹੀਂ ਹੈਗਾ, ਮੈਂ ਬੇਗੁਨਾਹ ਮਨੁੱਖ ਨੂੰ ਨਹੀਂ ਮਾਰ ਸਕਦਾ। ਹਾਏ ਰੱਬਾ, ਮੈਂ ਕਿੱਥੇ ਆ ਫਸਿਆ ਇਹ। ਉਸ ਮੁੰਡੇ ਦੀ ਰੂਹ ਉਹਦੇ ਕੰਨਾਂ ਵਿੱਚ ਬਰਛੇ ਮਾਰ ਰਹੀ ਸੀ ਵੀ ਮੈਂ ਤੁਹਾਡਾ ਕੀ ਵਿਗਾੜਿਆ ਸੀਗਾ। ਲੈ ਸੁਣ, ਤੈਨੂੰ ਇਸ ਤਰ੍ਹਾਂ ਦਾ ਇੱਕ ਇਤਿਹਾਸਕ ਵਾਕਿਆ ਸੁਣਾਉਣਾ ਹੁਣ। ਧੀਰੋ ਨੇ ਉਸ ਦੀ ਜੁੜੀ ਲਗਨ ਨੂੰ ਤੋੜਿਆ ਵੀ ਕਿਊਬਾ ਦਾ ਇਨਕਲਾਬ ਆਪਣੇ ਪੂਰੇ ਜੋਬਨ ਉੱਤੇ ਚੱਲ ਰਿਹਾ ਸੀ। ਲਾਲ ਦਸਤੇ ਬੰਦੂਕਾਂ ਤੇ ਸਟੇਨ ਗੰਨਾਂ ਮੋਢੇ ਚਾੜ੍ਹੀ ਗੰਨੇ ਦੇ ਜੰਗਲਾਂ ਵਿੱਚੋਂ ਦੀ ਹਵਾਨਾ ਵੱਲ ਵਧ ਰਹੇ ਸਨ। ਕਾਸਟਰੋ ਤੇ ਚੀ ਗਵੇਰਾ ਗਰੀਲਿਆਂ ਦੀ ਅਗਵਾਈ ਕਰ ਰਹੇ ਸਨ। ਉਹਨਾਂ ਨੂੰ ਇੱਕ ਇੱਕ ਪਲ ਦੀ ਕਾਹਲੀ ਸਾਇਕ ਸੀ। ਗੁਰੀਲੇ ਦਸਤਿਆਂ ਦਾ ਇੱਕ ਹਮਦਰਦ ਗੰਨੇ ਦੇ ਖੇਤ ਵਿੱਚੋਂ ਨਿਕਲ ਕੇ ਕਾਸਟਰੋ ਅੱਗੇ ਜਾ ਖਲੋਤਾ। ਉਸਨੇ ਵਾਸਤਾ ਪਾਇਆ ਵੀ ਸਰਕਾਰੀ ਸਿਪਾਹੀ ਮੇਰੀ ਭੈਣ ਨੂੰ ਜ਼ਬਰਦਸਤੀ ਚੁੱਕ ਕੇ ਲੈ ਗਏ ਨੇ, ਹਾਲੇ ਬਹੁਤੀ ਦੂਰ ਨਹੀਂ ਗਏ। ਪਾਰਟੀ ਹਮਦਰਦ ਦੀ ਭੈਣ ਦੇ ਮੱਲੋ ਜ਼ੋਰੀ ਚੁੱਕੇ ਜਾਣ ਨੇ ਕਾਸਟਰੋ ਦੇ ਕਾਲੇ ਪੈਰਾਂ ਵਿੱਚ ਜੰਜੀਰ ਪਾ ਦਿੱਤੀ। ਉਹ ਹਾਲੇ ਕੁਝ ਆਖਣ ਹੀ ਵਾਲਾ ਸੀ ਕਿ ਚੀ ਗਵੇਰਾ ਨੇ ਮੁੰਡੇ ਦੇ ਮੱਥੇ ਵਿੱਚ ਫੈਰ ਮਾਰ ਕੇ ਉਸ ਨੂੰ ਥਾਂਏ ਢੇਰ ਕਰ ਦਿੱਤਾ ਤੇ ਆਖਿਆ ਕਿ ਛੋਟੀ-ਮੋਟੀ ਗੱਲ ਲਈ ਇਨਕਲਾਬੀ ਮਾਰਚ ਨਹੀਂ ਰੋਕੀ ਜਾ ਸਕਦੀ। ਜੇ ਸਾਡਾ ਹਮਲਾ ਪੰਜ ਮਿੰਟ ਦੀ ਦੇਰੀ ਕਾਰਨ ਫੇਲ ਹੋ ਗਿਆ, ਕਿੰਨੇ ਹਜ਼ਾਰ ਜਵਾਨਾਂ ਨੂੰ ਫਾਹਾ ਲੱਗੇਗਾ। ਉਸ ਨੇ ਜਵਾਨਾਂ ਨੂੰ ਵਧੇ ਜਾਣ ਦੀ ਹੱਥ ਦੇ ਦਿੱਤਾ। ਬਿਨਾਂ ਇੱਕ ਮਿੰਟ ਜ਼ਾਇਆ ਕਰੇ ਗੁਰੀਲਿਆਂ ਗੰਨਿਆਂ ਦੇ ਜੰਗਲ ਵਿੱਚੋਂ ਘਸੜਦਿਆਂ ਹਵਾਨਾ ਵੱਲ ਸਰਕਣਾ ਸ਼ੁਰੂ ਕਰ ਦਿੱਤਾ। ਧੀਰੋ ਨੇ ਆਪਣੇ ਐਕਸ਼ਨ ਨੂੰ ਠੀਕ ਸਾਬਤ ਕਰਨ ਲਈ ਕੌਮਾਂਤਰੀ ਵਾਕਫੀ ਦਾ ਕੋਰਾ ਝੂਠਾ ਪਲੱਥਾ ਬਲਵਿੰਦਰ ਦੇ ਸਿਰ ਤੇ ਮਾਰਿਆ। ਧੀਰੋ ਦੀ ਇਨਕਲਾਬੀ ਚੜ੍ਹਤ ਵਾਲੀ ਸੁਣਾਈ ਕਹਾਣੀ ਮੁੰਡੇ ਦੀ ਰੂਹ ਵਿੱਚੋਂ ਸੱਜਰੀ ਖੁੱਭੀ ਕਿੱਲੀ ਨਾ ਪੱਟ ਸਕੀ।
ਉਹਨਾਂ ਦਾ ਸਾਈਕਲ ਸੂਏ ਦੀ ਛੋਟੀ ਜਿਹੀ ਪਟੜੀ ਉੱਤੇ ਹਰ ਚੱਕਰ ਨਾਲ ਚੀਕ ਪੈਂਦਾ ਸੀ। ਮੁੰਡੇ ਨੂੰ ਜਾਪਦਾ ਵੀ ਜਿਵੇਂ ਸਾਈਕਲ ਆਪਣੇ ਮਾਲਕ ਦੀ ਬੇਗੁਨਾਹ ਮੌਤ ਉੱਤੇ ਧਾਹਾਂ ਮਾਰ ਰਿਹਾ। ਮੈਂ ਇਸ ਕਾਤਲ ਦੇ ਨਾਲ ਨਹੀਂ ਜਾਣਾ। ਉਸ ਨੇ ਚਾਹਿਆ ਵੀ ਚੱਲਦੇ ਸਾਈਕਲ ਤੋਂ ਛਾਲ ਮਾਰ ਦੇਵਾਂ ਤੇ ਨੱਠ ਜਾਵਾਂ, ਪਰ ਇਸ ਜ਼ਾਲਮ ਨੇ ਮੈਨੂੰ ਭੱਜਿਆਂ ਜਾਣ ਨਹੀਂ ਦੇਣਾ। ਜੇਕਰ ਨਿਕਲ ਵੀ ਗਿਆ, ਆਪਣੇ ਬੰਦੇ ਲਾ ਕੇ ਗੋਲੀ ਮਰਵਾ ਦੇਵੇਗਾ ਇਹ। ਮੈਂ ਕਿਉਂ ਨਾ ਇਹਨੂੰ ਇਹ ਗੋਲੀ ਮਾਰ ਦੇਵਾਂ? ਹਾਂ, ਮੈਨੂੰ ਇਹਦੀ ਪਿੱਠ ਵਿੱਚ ਗੋਲੀ ਮਾਰ ਦੇਣੀ ਚਾਹੀਦੀ ਹੈ, ਪਰ ਮਨੁੱਖ ਨੂੰ ਮਾਰ ਦੇਣ ਦਾ ਪਾਪ। ਉਹਦੀ ਆਤਮਾ ਕਾਂਬੇ ਵਿੱਚ ਦਮ ਘੁੱਟ ਕੇ ਰਹਿ ਗਈ। ਧੀਰੋ ਆਪ ਹੀ ਤਾਂ ਆਖਦਾ ਸੀ ਵੀ ਰਾਜਨੀਤੀ ਵਿੱਚ ਪੁੰਨ ਪਾਪ ਕੋਈ ਨਹੀਂ ਹੁੰਦਾ। ਧੜਕਦੇ ਦਿਲ ਅਤੇ ਖੁਸ਼ਕ ਹੋਏ ਸੰਘ ਨਾਲ ਉਸ ਬਾਰਾਂ ਬੋਰ ਦਾ ਪਿਸਤੌਲ ਆਪਣੇ ਬੰਨ ਵਿੱਚੋਂ ਪੋਲੇ ਜਿਹੇ ਖਿੱਚ ਲਿਆ। ਜੇ ਗੋਲੀ ਮਿਸ ਹੋ ਗਈ ਫੇਰ? ਦੇਸੀ ਪਿਸਤੌਲ ਦਾ ਵਸਾਹ ਕੋਈ ਨਹੀਂ ਹੁੰਦਾ। ਮਰਨਾ ਉਸ ਤਰ੍ਹਾਂ ਵੀ ਹੈਗਾ ਤੇ ਮਰਨਾ ਇਸ ਤਰ੍ਹਾਂ ਵੀ ਹੈਗਾ, ਪਰ ਮਨਾ ਆਪਣੀ ਵਾਹ ਤਾਂ ਲਾ ਕੇ ਵੇਖ। ਉਸ ਜਾਣ ਕੇ ਭਾਰ ਉਗਾਵਦਿਆਂ ਹਿਲਜੁਲ ਕੀਤੀ। ਸਾਈਕਲ ਜਰਾ ਕੁ ਡੋਲਿਆ, ਚੀਕਿਆ ਤੇ ਮੁੜ ਆਪਣੀ ਰਫ਼ਤਾਰ ਵਿੱਚ ਆ ਗਿਆ। ਉਸ ਨੇ ਇੰਨੇ ਸਮੇਂ ਵਿੱਚ ਗੋਲੀ ਪਿਸਤੌਲ ਦੇ ਮੂੰਹ ਦੇ ਲਈ। ਉਹਦਾ ਕੋਮਲ ਚਿੱਤ ਇੱਕਦਮ ਬੇਕਿਰਕ ਰਾਖਸ਼ ਦਾ ਹੋ ਗਿਆ। ਇੱਕ ਪਲ ਦੀ ਦੇਰੀ ਕਰੇ ਬਿਨਾਂ ਉਸ ਘੋੜਾ ਨੱਪ ਦਿੱਤਾ। ਦਾੜ ਦੀ ਖੌਫਨਾਕ ਆਵਾਜ਼ ਨਾਲ ਉਹ ਦੋਵੇਂ ਚੱਲਦੇ ਸਾਈਕਲ ਦੇ ਭੁੰਜੇ ਡਿੱਗ ਪਏ। ਬਲਵਿੰਦਰ ਝੱਟ ਛਾਲ ਮਾਰ ਕੇ ਉੱਠ ਖਲੋਤਾ, ਪਰ ਧੀਰੋ ਬਿਲਕੁਲ ਰਾਹੀ ਵਾਂਗ ਅੱਧਾ ਸਾਈਕਲ ਦੇ ਉੱਤੇ ਅਤੇ ਅੱਧਾ ਹੇਠਾਂ ਪਿਆ ਸੀਗਾ। ਉਸ ਧੀਰੋ ਦੇ ਦੋਵੇਂ ਹੱਥਾਂ ਉੱਤੇ ਆਪਣੇ ਪੈਰ ਬੇਦਰਦੀ ਨਾਲ ਰੱਖ ਦਿੱਤੇ। ਉਸ ਨੂੰ ਡਰ ਸੀ ਵੀ ਉਹ ਆਪਣੇ ਪਿਸਤੌਲ ਨਾਲ ਮੋੜਵਾਂ ਵਾਰ ਕਰੇਗਾ। ਧੀਰੋ ਨੇ ਆਪਣੀ ਵਾਹ ਲਾਉਂਦਿਆਂ ਪੁਕਾਰਿਆ ਵੀ ਗੱਦਾਰਾ, ਤੇਰੀ ਐਸੀ ਦੀ ਤੈਸੀ। ਬਲਵਿੰਦਰ ਨੇ ਸਾਰੇ ਜ਼ੋਰ ਨਾਲ ਉਹਦੇ ਮੂੰਹ ਤੇ ਲੱਤ ਮਾਰੀ। ਉਸ ਦਾ ਪੈਰ ਹੇਠੋਂ ਨਿਕਲਿਆ ਹੱਥ ਆਪਣੇ ਖਾਲੀ ਹੱਥ ਨਾਲ ਕਾਬੂ ਕਰ ਲਿਆ ਉਹਨੇ। ਉਸ ਦੂਜੇ ਫੈਰ ਦੇ ਡਰਾਵੇ ਨਾਲ ਫੋਕੇ ਪਿਸਤੌਲ ਦੀ ਨਾਲੀ ਉਹਦੇ ਮੂੰਹ ਵਿੱਚ ਰੱਖ ਦਿੱਤੀ। ਉਹਦੀ ਗੱਲ੍ਹ ਦਾ ਮੱਸਾ ਚਾਨਣੀ ਵਿੱਚ ਕੰਬੀ ਜਾ ਰਿਹਾ ਸੀ। ਓਏ! ਉਹ ਇੱਕ ਮਰਨਾਓ ਆਵਾਜ਼ ਦੇ ਕੇ ਨਿੱਸਲ ਹੋ ਗਿਆ। ਲਹੂ ਦਾ ਫੁਆਰਾ ਉਹਦੀ ਪਿੱਠ ਵਿੱਚੋਂ ਤੁਰ ਪਿਆ ਸੀਗਾ। ਧੀਰੋ ਨੇ ਉਸ ਦਾ ਪਿਸਤੌਲ ਖੋਹਣ ਲਈ ਪਲਸੇਟਾ ਮਾਰਿਆ, ਪਰ ਬਲਵਿੰਦਰ ਆਪਣੇ ਡਰ ਕਾਰਨ ਪੂਰਾ ਚੇਤਨ ਸੀ। ਉਸ ਨੇ ਦੋਹਰੀ ਸੱਟ ਨਾਲ ਉਸ ਨੂੰ ਬੇਵਸ ਕਰ ਦਿੱਤਾ। ਬੇਦਿਲ ਹੁੰਦਿਆਂ ਉਹ ਹੋਰ ਜੋਸ਼ ਨਾਲ ਆਖਿਆ ਵੀ ਅੱਛਾ ਗੱਦਾਰਾ, ਤੂੰ ਦੇਸ਼ ਭਗਤ ਨੂੰ ਮਾਰਿਆ, ਤੇਰਾ ਵੀ ਇਹੀ ਹਸ਼ਰ ਹੋਵੇਗਾ। ਕੁੱਤੀ ਦਿਆ ਪੁੱਤਾ, ਦੇਸ਼ ਭਗਤ ਤੇਰੇ ਵਰਗੇ ਕਾਤਲ ਹੁੰਦੇ ਨੇ? ਬਿੱਲੂ ਨੇ ਇੱਕ ਹੋਰ ਫੈਰ ਸਿਰ ਵਿੱਚ ਮਾਰ ਕੇ ਉਸ ਨੂੰ ਹਮੇਸ਼ਾ ਲਈ ਮਿੱਟੀ ਕਰ ਦਿੱਤਾ। ਉਸ ਨੂੰ ਸਾਈਕਲ ਸਮੇਤ ਛੱਡ ਕੇ ਉਹ ਪਾਗਲਾਂ ਵਾਂਗ ਉੱਥੋਂ ਨੱਠ ਪਿਆ। ਕਾਂਬੇ ਨਾਲ ਉਸ ਨੂੰ ਸਾਹ ਵੀ ਚੜ੍ਹਿਆ ਹੋਇਆ ਸੀ। ਜਦੋਂ ਉਹ ਹੌਲੀ ਹੋਇਆ ਤਾਂ ਉਸ ਨੂੰ ਖਿਆਲ ਕੀਤਾ ਵੀ ਮੈਂ ਆਪਣੇ ਕਾਤਲ ਮਨ ਦਾ ਦਾਗ ਕਿਵੇਂ ਲਾਹੁੰਦਾ। ਮਰਨ ਵਾਲੇ ਰਾਹੀ ਦੀ ਰੂਹ ਹੁਣ ਮੈਨੂੰ ਕਾਤਲ ਨਹੀਂ ਸਮਝ ਸਕਦੀ। ਉਸ ਦੀਆਂ ਅੱਖਾਂ ਵਿੱਚ ਆਪ ਮੁਹਾਰਾ ਪਾਣੀ ਆ ਗਿਆ ਕਿ ਭਰਾਵਾ, ਕਾਸ਼ ਤੇਰੀ ਬਿਮਾਰ ਭੈਣ ਮੈਨੂੰ ਆਪਣਾ ਭਰਾ ਬਣਾ ਲਵੇ। ਫਿਰ ਉਹ ਭੱਬਾ ਮਾਰ ਕੇ ਉੱਚੀ ਉੱਚੀ ਰੋ ਪਿਆ। ਸੋ ਦੋਸਤੋ, ਇਹ ਸੀ ਸਰਮੇਲ ਦੀ ਜ਼ਿੰਦਗੀ ਦਾ ਭਾਗ ਇਕੱਤੀਵਾਂ ਤੇ ਅੱਗੇ ਕੀ ਹੁੰਦਾ ਹੈ ਤੁਹਾਨੂੰ ਭਾਗ ਬੱਤੀਵੇਂ ਵਿੱਚ ਪਤਾ ਲੱਗੇਗਾ। ਸੋ ਉਦੋਂ ਤੱਕ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।